ਮੱਝਾਂ ਗਾਵਾਂ ਦਾ ਦੁੱਧ ਡਬਲ ਕਰ ਦੇਵੇਗਾ ਇਹ ਫਾਰਮੂਲਾ। ਦੇਖੋ ਕਿਸਾਨ ਦੋਸਤੋ, ਜੇ ਤੁਹਾਡੇ ਪਸ਼ੂ ਸਰਦੀ ਦੇ ਵਿੱਚ ਆ ਕੇ ਦੁੱਧ ਘਟ ਗਏ, ਚਾਹੇ ਮੱਝ ਆ ਚਾਹੇ ਗਾਂ ਗੀ, ਤਾਂ ਆਹ ਨੁਕਤਾ ਵਰਤ ਲਿਓ, ਤੁਹਾਡੇ ਪਸ਼ੂ ਦੁੱਧ ਦੀਆਂ ਨਦੀਆਂ ਵਹਾ ਦੇਣਗੇ। ਕੀ ਕੀ ਚੀਜ਼ਾਂ ਲੈਣੀਆਂ ਤੁਹਾਨੂੰ ਦੱਸਦੇ ਆ ਆਜੋ। ਨੰਬਰ 1 ਤੇ ਮਿਸਰੀ 2 ਕਿਲੋ, ਤਾਰਾ ਮੀਰਾ 2 ਕਿਲੋ, ਮੇਥੇ 2 ਕਿਲੋ, ਚਿੱਟਾ ਜੀਰਾ 500 ਗ੍ਰਾਮ, ਸੌਂਫ 500 ਗ੍ਰਾਮ। ਇਹ ਚੀਜ਼ਾਂ ਨੂੰ ਤੁਸੀਂ ਪੰਸਾਰੀ ਤੋਂ ਲੈ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਪੀਸ ਲੈਣਾ। ਪੀਸਣ ਤੋਂ ਬਾਅਦ ਦੇ ਵਿੱਚ ਜਿਹੜੀ ਵੀ ਤੁਸੀਂ ਖੁਰਾਕ ਦਿੰਦੇ ਹੋ, 2 ਕਿਲੋ ਦਿੰਦੇ ਹੋ, 4 ਕਿਲੋ ਦਿੰਦੇ ਹੋ ਜਾਂ 5 ਕਿਲੋ ਦਿੰਦੇ ਹੋ, ਉਹਦੇ ਵਿੱਚ ਤੁਸੀਂ ਉਹ ਅੱਧਾ ਕਿਲੋ ਘਟਾ ਦੇਣੀ ਹੈ ਖੁਰਾਕ, ਇਹ ਅੱਧਾ ਕਿਲੋ ਐਡ ਕਰ ਦੇਣੀ ਹੈ। ਪੂਰੇ 7 ਦਿਨ 8 ਦਿਨ ਇਹ ਫਾਰਮੂਲਾ ਵਰਤ ਲਿਓ, ਤੁਹਾਡੇ ਪਸ਼ੂ ਦਾ ਦੁੱਧ ਆ ਜਿਹੜਾ ਡਬਲ ਹੋ ਜਾਊਗਾ। ਜਿਹੜੀ ਵੀ ਚੀਜ਼ ਤੁਹਾਨੂੰ ਦੱਸੀ ਹੈ ਇਹ ਤੁਸੀਂ ਪੰਸਾਰੀ ਤੋਂ ਲੈ ਕੇ ਦੇਣੀ ਹੈ, ਨਾਲੇ ਤਾਂ ਫੈਟ ਵਧੂਗੀ, SNF ਵਧੂ, ਨਾਲੇ ਪਸ਼ੂ ਦਾ ਤੁਹਾਡਾ ਦੁੱਧ ਵਧੂਗਾ। ਹੋਰ ਚੀਜ਼ ਦੀ ਦੇਣ ਦੀ ਜ਼ਰੂਰਤ ਨਹੀਂ ਪੈਣੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ।